ਜਾਤੀ ਤੌਰ ਤੇ ਕੋਈ ਵਿਅਕਤੀ ਆਪਦੀ ਨਿੱਜੀ ਰਾਏ ਕਾਂਗਰਸ ਹੁੰਦਿਆਂ ਨਹੀਂ ਦੇ ਸਕਦਾ। ਹਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਜੋ ਵੀ ਫੈਸਲਾ ਹੋਏਗਾ ਉਹ Punjab ਦੇ ਲੋਕਾਂ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਕਾਂਗਰਸੀ ਵਰਕਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੋਏਗਾ।
ਕੀ ਗੱਠਜੋੜ ਹੋਵੇਗਾ, ਕੀ ਕਾਂਗਰਸ ਇਕਜੁੱਟ ਹੋਵੇਗੀ? ਇਹਨਾਂ ਦੋ ਸਵਾਲਾਂ ਨਾਲ ਅੱਜਕੱਲ ਪੰਜਾਬ ਕਾਂਗਰਸ ਪ੍ਰਧਾਨ ਦਾ ਖੂਬ ਵਾਸਤਾ ਹੈ। ਹੁਣ ਮੋਗਾ ਰੈਲੀ ਤੋਂ ਬਾਅਦ Raja Warring ਨੇ ਫਿਰ ਦੁਹਰਾਇਆ ਕਿ ਕਾਂਗਰਸ 'ਚ ਨਿੱਜੀ ਵਿਚਾਰ ਜਨਤਕ ਤੌਰ ਤੇ ਪੇਸ਼ ਕਰਨ ਦੀ ਕੋਈ ਇਜਾਜ਼ਤ ਨਹੀਂ ਹੈ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਨਾਲੇ ਤੁਹਾਡੇ ਰਾਹੀਂ ਆਪਦੇ ਕਾਂਗਰਸੀ ਭਰਾਵਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ। ਖਰਗੇ ਸਾਹਿਬ ਨੇ ਸਾਨੂੰ ਸਿੱਧੀ ਸਿੱਧੀ ਇੱਕ ਹਦਾਇਤ ਦਿੱਤੀ ਹੈ, ਜਾਤੀ ਤੌਰ ਤੇ ਕੋਈ ਵਿਅਕਤੀ ਆਪਦੀ ਨਿੱਜੀ ਰਾਏ ਕਾਂਗਰਸ ਹੁੰਦਿਆਂ ਨਹੀਂ ਦੇ ਸਕਦਾ। ਅਗਰ ਦੇਣੀ ਹੈ ਕਿਸੇ ਨੇ ਨਿੱਜੀ ਰਾਏ ਤਾਂ ਉਹ ਪਾਰਟੀ ਪਲੇਟਫਾਰਮ ਹੈਗਾ, ਖਰਗੇ ਸਾਹਿਬ ਰਾਹੁਲ ਜੀ ਕੋਲੇ ਆਪਣੀ ਗੱਲ ਰੱਖ ਸਕਦਾ ਹੈ। ਮੈਂ ਕਹਾਂ ਮੇਰੀ ਰਾਏ ਇਹ ਹੈ, ਮੇਰੀ ਰਾਏ ਇਹ ਹੈ। ਹਾਂ, ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ, ਉਹ ਆਪਣੇ ਵਰਕਰ ਨੂੰ ਸੁਣ ਕੇ, ਵਰਕਰ ਦੀਆਂ ਭਾਵਨਾਵਾਂ ਜਾਣ ਕੇ, ਆਪਦੇ ਲੀਡਰਾਂ ਨੂੰ ਸੁਣ ਕੇ, ਉਹਨਾਂ ਦੀਆਂ ਭਾਵਨਾਵਾਂ ਜਾਣ ਕੇ ਔਰ Punjab ਦੀਆਂ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਜੋ ਵੀ ਫੈਸਲਾ ਲ- ਲਏਗੀ ਉਹ ਹਾਈ ਕਮਾਂਡ ਲਏਗੀ ਤੇ ਔਰ ਸਾਨੂੰ ਮਨਜ਼ੂਰ ਹੋਏਗਾ ਉਹ ਜੋ ਫੈਸਲਾ।
ਪ੍ਰਧਾਨ ਜੀ, ਲੇਕਿਨ
ਅਸੀਂ ਇਹ ਕਿਹਾ ਕਿ ਅਸੀਂ ਹਜੇ ਤੱਕ ਆਲ ਇੰਡੀਆ ਪ੍ਰਧਾਨ ਤੇ ਸਾਡੇ ਦਵਿੰਦਰ ਯਾਦਵ ਜੀ ਇੰਚਾਰਜ ਨੇ ਸਾਨੂੰ ਕਿਹਾ ਕਿ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ ਤਿਆਰੀ ਰੱਖੋ। ਇਹ ਤਾਂ ਛੇ ਮਹੀਨੇ ਦਾ ਕੰਮ ਚਲਾ ਰੱਖਿਆ ਮੀਡੀਆ ਨੇ ਕਿ ਅੱਜ ਹੋ ਗਿਆ ਸਮਝੌਤਾ, ਟੁੱਟ ਗਿਆ ਸਮਝੌਤਾ, ਹੋ ਗਿਆ। ਹਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਜੋ ਵੀ ਫੈਸਲਾ ਹੋਏਗਾ ਉਹ Punjab ਦੇ ਲੋਕਾਂ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਕਾਂਗਰਸੀ ਵਰਕਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੋਏਗਾ।
ਕੀ Punjab ਦੇ ਵਿੱਚ ਗੱਠਜੋੜ ਹੋਵੇਗਾ, ਇਹ ਸਵਾਲ ਵੀ ਖੂਬ ਹੁੰਦਾ ਹੈ ਤੇ Punjab ਦੇ ਵਿੱਚ ਕਾਂਗਰਸ ਲਈ ਇਸ ਮਸਲੇ ਤੇ ਸਥਿਤੀ ਵੀ ਕਸੂਤੀ ਹੈ। ਸੁਣੋ Raja Warring ਨੇ ਇਸ ਤੇ ਕੀ ਜਵਾਬ ਦਿੱਤਾ ਹੈ।
ਸੁਣੋ, Raja Warring ਕਿਸੇ ਨੂੰ ਲੋਕ ਸਭਾ ਲੜਾਉਣ ਚ ਤੇ ਉਹਦੇ ਚ ਰਾਜੇ ਵੜਿੰਗ ਦਾ ਕੋਈ ਰੋਲ ਨਹੀਂ ਹੈ। ਪਹਿਲਾਂ ਤੁਹਾਨੂੰ ਦੱਸਦਾ, ਮੇਰਾ ਸਿਰਫ ਕੰਮ ਇਹ ਹੈ ਕਿ ਮੈਂ ਜਥੇਬੰਦਿਕ ਢਾਂਚੇ ਨੂੰ ਫਿੱਟ ਕਰਕੇ ਲੜਾਈ ਲੜਾਂ। ਜਿਹੜਾ ਕਿਹਨੇ ਲੜਨਾ ਹੈ, ਕਿਹਨੇ ਨਹੀਂ ਲੜਾਉਣਾ, ਉਹ ਦਵਿੰਦਰ ਯਾਦਵ ਜੀ, ਖਰਗੇ ਸਾਹਿਬ ਤੇ Rahul Gandhi ਜੀ ਦਾ ਕੰਮ ਹੈ। ਮੇਰਾ ਕੰਮ ਹੈ ਜਿਹੜਾ ਕਾਂਗਰਸ ਨੇ ਬੰਦਾ ਦੇਤਾ, ਚੱਕ ਕੇ ਸਾਰੀ ਆਰਗੇਨਾਈਜੇਸ਼ਨ ਡਟ ਕੇ ਅਸੀਂ ਕੈਂਪੇਨ ਨੂੰ ਕਹਿਣਾ ਕਿ ਤੇਰਾਂ ਦੇ ਤੇਰਾਂ ਜਿਹੜੇ ਕੈਂਡੀਡੇਟ ਹੋਣਗੇ, ਉਹਦਾ ਫੈਸਲਾ ਜਿਹੜਾ ਹੈਗਾ ਉਹ ਹਾਈ ਕਮਾਂਡ ਨੇ ਕਰਨਾ ਹੈ, ਯਾਦਵ ਜੀ ਹਰਾ ਨੇ ਕਰਨਾ ਹੈ। ਕਿਸ ਮੁੱਦੇ ਨੂੰ ਜਿਹੜੇ ਸਟਰੋਂਗ, ਨੈਚੁਰਲੀ ਇਹ ਸਟਰੋਂਗ ਬੰਦੇ ਨੂੰ ਉਤਾਰਿਆ ਜਾਏਗਾ।